ਅੱਜ ਖੰਨਾ 'ਚ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕੰਪਨੀ ਵਿੱਚ ਕੰਮ ਕਰਦੇ ਇੱਕ ਐਚਡੀਓ ਨੂੰ ਅਣਪਛਾਤੇ ਲੋਕਾਂ ਨੇ ਘੇਰ ਲਿਆ ਅਤੇ ਇਹ ਹਮਲਾ ਉਸ ਵਕਤ ਕੀਤਾ ਗਿਆ ਜਦੋਂ ਉਹ ਕੰਪਨੀ ਤੋਂ ਘਰ ਨੂੰ ਵਾਪਸ ਜਾ ਰਿਹਾ ਸੀ। ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਏ ਅਤੇ ਉਸ ਦੀ ਕੁੱਟਮਾਰ ਕਰਨ ਲੱਗ ਪਏ। ਜ਼ਖਮੀ ਹੋਏ ਪੀੜਤ ਵਿਅਕਤੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ?
ਗਿੱਲ ਪੰਪ ਤੇ ਜੀ ਕੰਪਨੀ 'ਚੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ, ਤੇ ਗਿੱਲ ਪੰਪ ਨੂੰ ਜਾਂ ਕ੍ਰਾਸਿੰਗ ਕਰਿਆ ਅਸੀਂ ਕੱਟ ਤੋਂ, ਅਸੀਂ ਹਾਈਵੇ ਤੇ ਸੀਗੇ, ਦੋ ਦੋ ਮੋਟਰਸਾਈਕਲਾਂ ਤੇ ਪੰਜ ਬੰਦੇ ਸੀਗੇ, ਤੇ ਉਹ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਮੋਟਰਸਾਈਕਲ ਹੌਲੀ ਕਰਿਆ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ ਕ੍ਰਾਸਿੰਗ ਕਰਕੇ ਜਾਣ ਲੱਗੇ ਤਾਂ ਦੂਸਰੇ ਤਿੰਨ ਜਾਣੇ ਸੀਗੇ ਜਿਹੜੇ ਮੋਟਰਸਾਈਕਲ ਤੇ, ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਜੀ ਸਾਡੇ ਉੱਤੇ ਜੀ। ਤੇ ਚੱਲਦੇ ਮੋਟਰਸਾਈਕਲ ਤੋਂ ਸਾਡੇ ਮੈਨੇਜਰ ਸਾਹਿਬ ਉੱਤਰ ਕੇ ਚਲੇ ਗਏ ਪਰੇ।
ਕੀ ਮਨਸ਼ਾ ਤੀ ਹਮਲਾ ਕਰਨ ਦੀ?
ਉਹ ਨਹੀਂ ਜੀ ਪਤਾ ਕੀ ਸੀ, ਇਹ ਤਾਂ ਕਿਸੇ ਨਾਲ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਜੀ ਕੁਝ।
ਕੋਈ ਲੁੱਟ ਖੋਹ ਕੀਤੀ ਹੈ ਕੀ?
ਨਹੀਂ ਨਹੀਂ ਜੀ, ਕੋਈ ਇੱਕ ਮੋਬਾਈਲ ਭੰਨਤਾ ਜੀ ਇਹਨਾਂ ਦਾ।
ਕਿੱਦਾਂ ਦੇਖਦੇ ਹੋ ਘਟਨਾ ਨੂੰ ਤੁਸੀਂ?
ਘਟਨਾ ਜੀ ਤਾਂ ਬਸ ਇੱਕੋ ਦਮ ਹੀ ਕੰਬ ਗਏ ਜੀ ਦੇਖ ਕੇ ਅਸੀਂ ਤਾਂ ਜੀ ਇਹ।
ਕਿੰਨੀ ਕੁ ਉਮਰ ਸੀਗੀ, ਕਿੰਨੇ ਲੜਕੇ ਸੀ?
ਲੜਕੇ ਪੰਜ ਜਾਣੇ ਸੀਗੇ ਜੀ।
ਕਿੰਨੀ ਇੰਜਰ ਕਿੰਨੀ ਕੁ ਹੈਗੀ ਉਹਨਾਂ ਦੇ?
ਉਹਨਾਂ ਦੀ ਹੋਊਗੀ 20-22 ਸਾਲ ਦੇ ਹੋਣਗੇ ਜੀ ਬਸ।
ਸੱਟ ਕਿੰਨੀ ਕੁ ਲੱਗੀ ਹੋਈ ਆ?
ਸੱਟ ਉਹਨਾਂ ਦੇ ਕਾਫੀ ਹੈ ਜੀ।
ਕਿਹੜੀ ਕਿਹੜੀ ਮੋਟਰ ਤੇ ਲੱਗੇ ਹੋਏ ਸੀ?
ਹੁਸ਼ਿਆਰਪੁਰ ਆਟੋਮੋਬਾਈਲ ਚ ਲੱਗਿਆ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
6 ਵੱਜ ਕੇ 20-25 ਮਿੰਟ ਦਾ ਟਾਈਮ ਸੀ।
ਫਿਰ ਹਸਪੀਟਲ ਕਿੱਦਾਂ ਐਡਮਿਟ ਕਰਾਇਆ, ਕਿਸ ਦੇ ਲੈ ਕੇ?
ਹਸਪੀਟਲ ਫਿਰ ਆਟੋ ਦੇ ਵਿੱਚ ਲੈ ਕੇ ਆਏ ਜੀ ਅਸੀਂ।
ਕਿਉਂ ਹੋਇਆ ਸੀ ਸਰ?
ਇਹ ਵੀ ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, HOD ਹੈ, ਮਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਤੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ ਕੋਈ
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਇੰਜਰਡ ਵੀ ਥੋੜਾ ਜਿਹਾ ਸ਼ੌਕ 'ਚ ਹੈ।
ਤੇ ਸਰ, ਕਿੱਥੋਂ ਦਾ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ ਇੰਜਰਡ ਹੋਇਆ।
ਮੋਹਾਲੀ।
ਜਿਹੜਾ ਇੰਜਰਡ।
ਮੋਹਾਲੀ, ਮੋਹਾਲੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ FIR ਦਰਜ ਕਰਦੇ ਆ, ਸਾਰਾ ਕੁਝ ਹੋਊਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ, ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।